ਉਹ ਮਾਪੇ ਚਾਵਾਂ ਨਾਲ ਪੁੱਤਾਂ ਨੂੰ ਉਹ ਪਾਲਦੇ, ਉਹ ਇੱਕ ਸੱਜਰੀ ਸਵੇਰ ਜਿਹੀ ਜਾਗਦੇ। ਉਹ ਮਾਪੇ ਚਾਵਾਂ ਨਾਲ ਪੁੱਤਾਂ ਨੂੰ ਉਹ ਪਾਲਦੇ, ਉਹ ਇੱਕ ਸੱਜਰੀ ਸਵੇਰ ਜਿਹੀ ਜਾਗਦੇ। ਉਹ ਪਰ ਰੁਲੀ ਜਾਣ ਨਸ਼ਿਆਂ ਜਵਾਨੀਆਂ, ਉਹ ਰੁਲੀ ਜਾਣ ਨਸ਼ਿਆਂ ਜਵਾਨੀਆਂ, ਨਾ ਸਫੈਦਿਆਂ ਤੇ ਸੱਕ ਰਹਿੰਦਾ ਆ। ਉਹ ਕੈਸੀ ਚਿੱਟੇ ਵਾਲੀ ਲਹਿਰ ਰੱਬਾ ਚੱਲ ਪਈ, ਉਹ ਸਿਵਿਆਂ ਚ ਇਕੱਠ ਰਹਿੰਦਾ ਆ। ਉਹ ਕੈਸੀ ਚਿੱਟੇ ਵਾਲੀ ਲਹਿਰ ਰੱਬਾ ਚੱਲ ਪਈ, ਉਹ ਸਿਵਿਆਂ ਚ ਇਕੱਠ ਰਹਿੰਦਾ ਆ। ਭੈਣ ਤਰਸੇ ਹੋ ਰੱਖੜੀ ਉਹ ਬੰਨਣੇ ਨੂੰ ਵੀਰਾ, ਉਹ ਪਰ ਵੀਰ ਕਰੇ ਨਸ਼ੇ ਵਿੱਚ ਜਿੰਦਾਂ ਲੀਰੋ ਲੀਰਾਂ। ਭੈਣ ਤਰਸੇ ਹੋ ਰੱਖੜੀ ਉਹ ਬੰਨਣੇ ਨੂੰ ਵੀਰਾ, ਉਹ ਪਰ ਵੀਰ ਕਰੇ ਨਸ਼ੇ ਵਿੱਚ ਜਿੰਦਾਂ ਲੀਰੋ ਲੀਰਾਂ। ਉਹ ਪੁੱਤ ਕਰਦਾ ਏ ਭਾਵੇਂ ਲੱਖਾਂ ਗਲਤੀ, ਉਹ ਪੁੱਤ ਕਰ ਜਾਵੇ ਭਾਵੇਂ ਲੱਖਾਂ ਗਲਤੀ, ਪਰ ਮਾਂ ਦਾ ਪੁੱਤ ਵੱਲ ਪੱਖ ਰਹਿੰਦਾ ਆ। ਉਹ ਕੈਸੀ ਚਿੱਟੇ ਵਾਲੀ ਲਹਿਰ ਰੱਬਾ ਚੱਲ ਪਈ, ਉਹ ਸਿਵਿਆਂ ਚ ਇਕੱਠ ਰਹਿੰਦਾ ਆ। ਉਹ ਮੁੰਡਾ ਸੁਪਨੇ ਸਜਾਵੇ ਕਿ ਮੈਂ ਪੁੱਜਣਾ ਮਕਾਮ, ਉਹ ਜਦ ਮਾਰ ਲਵੇ ਤੰਗੀ ਅੱਕ ਨਸ਼ੇ ਕਰੇ ਆਮ। ਉਹ ਮੁੰਡਾ ਸੁਪਨੇ ਸਜਾਉਂਦਾ ਕਿ ਮੈਂ ਪੁੱਜਣਾ ਮਕਾਮ, ਉਹ ਜਦ ਮਾਰ ਲਵੇ ਤੰਗੀ ਅੱਕ ਨਸ਼ੇ ਕਰੇ ਆਮ। ਉਹ ਲਿਖ ਰਵੀ ਉਹ ਮਦਾਰਪੁਰੇ ਵਾਲਿਆ, ਉਹ ਲਿਖ ਰਵੀ ਉਹ ਮਦਾਰਪੁਰੇ ਵਾਲਿਆ, ਨਾ ਖੁੱਡਾ ਬਿਨਾ ਸੱਪ ਰਹਿੰਦਾ ਆ। ਉਹ ਕੈਸੀ ਚਿੱਟੇ ਵਾਲੀ ਲਹਿਰ ਰੱਬਾ ਚੱਲ ਪਈ, ਉਹ ਸਿਵਿਆਂ ਚ ਇਕੱਠ ਰਹਿੰਦਾ ਆ। ਉਹ ਕੈਸੀ ਚਿੱਟੇ ਵਾਲੀ ਲਹਿਰ ਰੱਬਾ ਚੱਲ ਪਈ, ਉਹ ਸਿਵਿਆਂ ਚ ਇਕੱਠ ਰਹਿੰਦਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਤੁਹਾਨੂੰ ਇਹ ਮੇਰਾ ਗਾਣਾ ਪਸੰਦ ਆਇਆ ਤਾਂ ਪਲੀਜ਼ ਸ਼ੇਅਰ ਕਰੋ ਵੀਰੇ, ਤੇ ਥੋੜ੍ਹੇ ਦਿਨਾਂ ਤੱਕ ਮੈਂ ਆਪਣਾ ਗਾਣਾ ਲੈ ਕੇ ਆ ਰਿਹਾ। ਜੇ ਤੁਹਾਨੂੰ ਵੀਰੇ ਸਪੋਰਟ ਕਰਿਓ ਸਾਰੇ ਜਣੇ। ਧੰਨਵਾਦ।